ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਪਿਛਲੇ ਸਾਲ ਤੋਂ ਸੰਘਰਸ਼ ਕਰ ਰਹੇ ਉਹਨਾਂ ਦੇ ਮੁੱਖ ਮੰਗਾਂ ਨੇ ਜਿਹੜੀਆਂ ਕਿ ਮੁਲਾਜ਼ਮਾਂ ਦੀਆਂ, ਜਿਹੜਾ ਏਸੀਪੀ ਨੂੰ ਬਹਾਲ ਕਰਨਾ ਵੀ ਕਿਹਾ ਜਾਂਦਾ ਹੈ, ਉਹ ਬਹਾਲ ਕੀਤੀ ਜਾਵੇ, ਕਿਉਂਕਿ ਜਿਹੜੇ ਮੁਲਾਜ਼ਮ ਨੇ ਜਿਹੜੇ ਸਰਕਾਰੀ ਨੌਕਰੀਆਂ ਛੱਡ ਰਹੇ ਨੇ ਔਰ ਲੰਮੇ ਸਮੇਂ ਤੋਂ ਇਸ ਸੰਘਰਸ਼ ਜਿਹੜਾ ਚੱਲਦਾ ਆ ਰਿਹਾ ਹੈ, ਸਰਕਾਰ ਦੇ ਨਾਲ ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਸੀ ਔਰ ਪਿਛਲੇ ਦਿਨੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾਂ ਨੇ ਜਿਹੜੀ ਕਿ ਡਾਕਟਰਾਂ ਦੀ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਸੀ ਔਰ ਮੀਟਿੰਗ ਦੇ ਦੌਰਾਨ ਇਹ ਤੈਅ ਹੋ ਗਿਆ ਸੀ ਵੀ ਜਿਹੜੀ ਏਸੀਪੀ ਸਕੀਮ ਹੈ ਉਹ ਬਹਾਲ ਕਰ ਦਿੱਤੀ ਜਾਵੇਗੀ। ਪੰਜਾਬ ਸਰਕਾਰ ਨੇ ਡਾਕਟਰਾਂ ਦੀ ਇਹ ਮੁੱਖ ਮੰਗ ਜਿਹੜੀ ਹੈ ਪ੍ਰਵਾਨ ਕਰ ਦਿੱਤੀ ਸੀ। ਦਰਅਸਲ ਡਾਕਟਰ ਮੰਗ ਕਰ ਰਹੇ ਸੀ ਵੀ ਪਹਿਲੀ ਜਿਹੜੀ ਸਕੀਮ ਏਸੀਪੀ ਹੈ ਜਿਹੜੀ ਚਾਰ ਸਾਲਾਂ, ਨੌਂ ਸਾਲਾਂ ਤੇ ਚੌਦਾਂ ਸਾਲਾਂ ਬਾਅਦ ਉਹਨਾਂ ਨੂੰ ਅਗਲੇ ਜਿਹੜਾ ਸਮਾਂ ਬਾਅਦ ਜਿਹੜਾ ਹੈ ਉਹ ਪ੍ਰਮੋਸ਼ਨ ਸਕੇਲ ਦਿੱਤੇ ਜਾਣ। ਪੰਜਾਬ ਸਰਕਾਰ ਨੇ ਉਹਦੇ ਮੁਤਾਬਕ ਹੁਣ ਡਾਕਟਰਾਂ ਨੂੰ ਜਿਹੜਾ ਪੰਜ ਸਾਲ ਤੇ ਦਸ ਸਾਲ ਤੇ ਪੰਦਰਾਂ ਸਾਲ ਬਾਅਦ ਸਮਾਂ ਬਾਅਦ ਕੈਰੀਅਰ ਸਕੀਮ ਤਹਿਤ ਅਗਲੇ ਸਕੇਲ ਜਿਹੜੇ ਉਹ ਮਿਲਣਗੇ, ਜਿਹਦੇ ਤਹਿਤ ਜਿਹੜੀ ਹੈ ਨੋਟੀਫਿਕੇਸ਼ਨ ਜਿਹੜੀ ਹੈ ਵਿੱਤ ਵਿਭਾਗ ਨੇ ਜਾਰੀ ਕੀਤੀ ਹੈ ਔਰ ਜਿਹੜੀ ਸਿਹਤ ਵਿਭਾਗ ਨੇ ਅੱਗੇ ਇਹ ਲਾਗੂ ਕਰਨ ਦਾ ਵੀ ਜਿਹੜਾ ਫੈਸਲਾ ਲਿਆ ਹੈ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੀ ਇਹ ਸਕੀਮ ਲਾਗੂ ਹੋਣ ਦੇ ਨਾਲ ਹੁਣ ਵਿੱਤ ਵਿਭਾਗ ਨੇ ਬੜਾ ਸਪਸ਼ਟ ਗੱਲ ਜਿਹੜੀ ਕਹਿ ਦਿੱਤੀ ਹੈ ਕਿ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਡਾਕਟਰ ਭਰਤੀ ਹੋਏ ਨੇ, ਉਹਨਾਂ ਦੇ ਵੱਖਰੇ ਤੌਰ ਤੇ ਏਸੀਪੀ ਸਕੀਮ ਲਾਗੂ ਕਰਨ ਬਾਰੇ ਕੋਈ ਫੈਸਲਾ ਲਿਆ ਜਾਵੇਗਾ। ਦਰਅਸਲ ਪਿਛਲੀ ਕੈਪਟਨ ਸਰਕਾਰ ਨੇ ਸਤਾਰਾਂ ਜਿਹੜੀ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਉੱਪਰ ਕੇਂਦਰੀ ਸੱਤਵਾਂ ਪੇ ਕਮਿਸ਼ਨ ਲਾਗੂ ਕਰਨ ਦਾ ਫੈਸਲਾ ਕਰ ਦਿੱਤਾ ਸੀ। ਸੋ ਇਸੇ ਦੇ ਤਹਿਤ ਜਿਹੜੇ ਹੈ ਸਤਾਰਾਂ ਸੱਤ ਜੁਲਾਈ ਸਤਾਰਾਂ ਸੱਤ ਜੁਲਾਈ ਜਿਹੜੀ ਦੋ ਹਜ਼ਾਰ ਵੀਹ ਤੋਂ ਬਾਅਦ ਜਿਹੜੇ ਭਰਤੀ ਹੋਏ ਨੇ, ਉਹਨਾਂ ਦੇ ਉੱਪਰ ਕੇਂਦਰੀ ਸਕੇਲ ਲਾਗੂ ਨੇ। ਸੋ ਇਹ ਵੀ ਸੰਭਾਵਨਾ ਹੈ ਵੀ ਪੰਜਾਬ ਸਰਕਾਰ ਉਹਨਾਂ ਦੇ ਉੱਪਰ ਜਿਹੜੀ ਏਸੀਪੀ ਸਕੀਮ ਹੈ ਉਹ ਕੇਂਦਰ ਸਰਕਾਰ ਵਾਲੀ ਵੀ ਜਿਹੜੀ ਲਾਗੂ ਕਰ ਸਕਦੀ ਹੈ। ਉਹ ਨਾਲ ਦੀ ਨਾਲ ਜਦੋਂ ਡਾਕਟਰਾਂ ਦੀਆਂ ਮੁੱਖ ਮੰਗ ਵਿੱਤ ਵਿਭਾਗ ਨੇ ਪੰਜਾਬ ਸਰਕਾਰ ਨੇ ਪ੍ਰਵਾਨ ਕੀਤੀ ਹੈ ਤੇ ਇੱਕ ਚਰਚਾ ਇਹ ਵੀ ਚੱਲਦੀ ਹੈ ਕਿ ਚੱਲ ਰਹੀ ਹੈ ਵੀ ਹੋਰ ਜਿਹੜੇ ਮੁਲਾਜ਼ਮ ਨੇ ਜਿਹੜੇ ਸੰਘਰਸ਼ ਕਰ ਰਹੇ ਨੇ, ਲਗਾਤਾਰ ਰੈਲੀਆਂ, ਪ੍ਰਦਰਸ਼ਨ, ਹੜਤਾਲਾਂ ਕਰ ਰਹੇ ਨੇ, ਕਿ ਸਰਕਾਰ ਉਹਨਾਂ ਦੀਆਂ ਮੰਗਾਂ ਵੀ ਪ੍ਰਵਾਨ ਕਰੇਗੀ, ਖਾਸ ਕਰਕੇ ਗਿਆਰਾਂ ਪਰਸੈਂਟ ਡੀਏ, ਸਾਢੇ ਪੰਜ ਸਾਲਾਂ ਦਾ ਏਰੀਅਰ, ਪੈਨਸ਼ਨਰਸ ਨੂੰ ਦੋ ਪੁਆਇੰਟ ਉਣਾਹਠ ਗੁਣਾ ਨਾਲ ਪੈਨਸ਼ਨ ਸੋਧਣ ਦਾ ਜਿਹੜਾ ਫਾਰਮੂਲਾ ਲਾਗੂ ਕਰਨਾ, ਇਸੇ ਤਰ੍ਹਾਂ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਠੇਕਾ ਮੁਲਾਜ਼ਮਾਂ ਨੂੰ, ਆਊਟਸੋਰਸ ਮੁਲਾਜ਼ਮਾਂ ਨੂੰ ਪੱਕਾ ਕਰਨਾ, ਪੁਰਾਣੀ ਪੈਨਸ਼ਨ ਬਹਾਲ ਕਰਨੀ, ਇਸੇ ਤਰ੍ਹਾਂ ਜਿਹੜੀਆਂ ਹੋਰ ਮੰਗਾਂ ਨੇ, ਕੀ ਸਰਕਾਰ ਉਹ ਪ੍ਰਵਾਨ ਕਰੇਗੀ? ਇਹ ਵੀ ਜਿਹੜੇ ਸਵਾਲ ਨੇ ਜਿਹੜੇ ਹੁਣ ਸਾਰੇ ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਘੁੰਮ ਰਹੇ ਆ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ। ਚੈਨਲ ਨਾਲ ਬਣੇ ਰਹਿਣਾ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।